ਥਾਣਾ ਇਸਲਾਮਾਬਾਦ ਖੇਤਰ ਦੇ ਅੰਦਰ ਆਉਂਦੇ ਇਲਾਕਾ ਨੀਵੀਂ ਅਬਾਦੀ ਵਿਖੇ ਹੋਏ ਕਤਲ ਕਾਂਡ ਵਿੱਚ ਪੀੜਤ ਪਰਿਵਾਰ ਵੱਲੋਂ ਇਨਸਾਫ ਦੀ ਕੀਤੀ ਮੰਗ। ਉਹਨਾਂ ਕਿਹਾ ਕਿ ਸਾਡੀ ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਅੱਗੇ ਮੰਗ ਹੈ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ ਅਤੇ ਲਾਅ ਐਂਡ ਆਰਡਰ ਮੁੱਖ ਰੱਖਦੇ ਹੋਏ ਇਸ ਨੂੰ ਜਸਟੀਫਾਈਡ ਕੀਤਾ ਜਾਵੇ। AV Punjab News ਦੀ ਖਾਸ ਰਿਪੋਰਟ।
ਸਰ, ਮੇਰਾ ਨਾਮ ਤਰੁਣ ਕੁਮਾਰ ਹੈ ਔਰ ਕੱਲ੍ਹ ਮੇਰੇ ਬ੍ਰਦਰ, ਜੋ ਕਿ ਮੇਰੇ ਤਾਏ ਦਾ ਬੇਟਾ, ਉਹਦੀ ਕਤਲ ਉਹਦਾ ਜਿਹੜਾ ਹੋ ਗਿਆ, ਉਹਦਾ ਕਿਰਪਾਨਾਂ ਮਾਰ ਕੇ ਸਾਡੀ ਗਲੀ ਦਾ ਜਿਹੜਾ ਮੁੰਡਾ ਹੈ ਜੀ ਗੋਲੂ, ਹਾਂਜੀ, ਉਰਫ ਨਰਿੰਦਰ ਕੁਮਾਰ, ਉਹਨਾਂ ਨੇ ਕਤਲ ਕੀਤਾ ਹੈ ਜੀ ਉਹਦਾ। ਉਹਦੇ ਵਿੱਚ ਉਹਨਾਂ ਦੇ ਬੇਟੇ ਦੀ, ਉਹਦੀ ਵਾਈਫ ਦੀ ਔਰ ਉਹਦੀ ਬੇਟੀ ਦੀ ਉਨੀ ਇਨਵੋਲਵਮੈਂਟ ਹੈ ਜਿੰਨੀ ਕਿ ਦੋਸ਼ੀ ਦੀ, ਗੋਲੂ ਦੀ ਹੈ, ਠੀਕ ਹੈ ਜੀ। ਔਰ ਅਸੀਂ ਕਹਿਣ ਦੇ ਮੁਤਾਬਕ ਅਸੀਂ ਸਾਰਾ ਮਾਮਲਾ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਦੇ ਹੋਏ ਜਾਂ ਉਹਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਸਾਰਾ ਮਾਮਲਾ ਜਿਹੜਾ ਮੇਰੀ ਤਾਈ ਜੀ ਨੇ ਸਟੇਟਮੈਂਟ ਦਿੱਤੀ ਥਾਣੇ 'ਚ ਜਾ ਕੇ, ਔਰ ਥਾਣੇ ਵਾਲੇ ਜਿਹੜੇ ਸਾਡੇ ਘਰ ਵਿੱਚ ਇੱਥੇ ਸਾਡੀ ਗਲੀ ਵਿੱਚ ਆਏ, ਉਹਨਾਂ ਤਫਤੀਸ਼ ਕੀਤੀ। ਤਫਤੀਸ਼ ਕਰਨ ਦੇ ਬਾਅਦ ਅਸੀਂ ਬਿਆਨ ਦਰਜ ਕੀਤੇ, ਬਟ ਸਾਨੂੰ ਲੱਗਦਾ ਕਿ ਜਿਹੜੇ ਉਹ ਬਿਆਨ ਆ ਸਾਡੇ ਕਹੇ ਹੋਏ ਮੁਤਾਬਕ ਦਰਜ ਨਹੀਂ ਹੋਏ। ਅਸੀਂ ਸਰਕਾਰ ਜਾਂ ਪ੍ਰਸ਼ਾਸਨ ਤੋਂ ਜਾਂ ਫਿਰ ਪੁਲਿਸ, ਦੇਖੋ, ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਡੇ ਜਿਹੜੇ ਬਿਆਨ ਆ ਉਹਨੂੰ ਪ੍ਰੋਪਰਲੀ ਤਰੀਕੇ ਨਾਲ, ਜਸਟੀਫਾਈ ਤਰੀਕੇ ਨਾਲ ਸਾਨੂੰ ਕਲੀਅਰ ਕੀਤਾ ਜਾਵੇ ਕਿ ਇਹ ਪ੍ਰੋਪਰ ਜਿਹੜੇ ਬਿਆਨ ਤੁਹਾਡੇ ਦਰਜ ਕੀਤੇ ਜਾਣ ਔਰ ਸਾਨੂੰ ਬਣਦੀ ਕਾਰਵਾਈ ਔਰ ਸਾਨੂੰ ਜੋ ਦੋਸ਼ੀਆਂ ਦੀ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ ਔਰ ਸਾਨੂੰ ਇਨਸਾਫ ਦੀ ਅਸੀਂ ਗੁਹਾਰ ਤੁਹਾਡੇ ਤੋਂ ਕਰਦੇ ਹਾਂ।
ਦੋਸ਼ੀਆਂ ਨੇ ਸੱਦ ਕੇ ਘਰ ਪਹੁੰਚ
ਦੋਸ਼ੀਆਂ ਨੇ ਖੁਦ ਸੱਦ ਕੇ ਮੁੰਡੇ ਨੂੰ ਆਪਣੇ ਘਰ ਬੁਲਾਇਆ ਸੀਗਾ ਔਰ ਉਹਦੇ ਗਵਾਹ ਸਾਡੇ ਉਹਨਾਂ ਦੇ ਗਵਾਂਢੀ ਹੀ ਬਿੱਟੂ ਜੀ ਹਨਾ, ਉਹਨਾਂ ਨੇ ਉਹਨਾਂ ਨੂੰ ਦੇਖਿਆ ਵੀ ਹੈ, ਬਟ ਉਹ ਚੀਜ਼ਾਂ ਪਰਚੇ ਵਿੱਚ ਮੈਂਸ਼ਨ ਨਹੀਂ ਹੈਗੀਆਂ FIR report ਵਿੱਚ। ਅਸੀਂ ਇਹੀ ਚਾਹੁੰਦੇ ਹਾਂ ਕਿ ਜਿਹੜੀਆਂ ਉਹ ਗੱਲਾਂ ਨੇ ਉਹਨੂੰ FIR report ਵਿੱਚ ਐਡ ਕੀਤਾ ਜਾਵੇ। ਧੰਨਵਾਦ ਜੀ।
ਕੱਲ੍ਹ ਮਿਤੀ 2/8/25 ਨੂੰ ਇੰਸਪੈਕਟਰ ਜਸਬੀਰ ਸਿੰਘ, SHO ਥਾਣਾ ਇਸਲਾਮਾਬਾਦ, ਉਹਨੂੰ ਇਤਲਾਹ ਮਿਲੀ ਸੀ ਕਿ ਨੀਵੀਂ ਗਲੀ ਕਿਸ਼ਨਕੋਟ, ਉੱਥੇ ਇੱਕ ਨੌਜਵਾਨ ਵਿੱਕੀ ਜਿਹੜਾ ਸਨ ਆਫ ਜਿਹੜਾ ਧਰਮਪਾਲ ਆ, ਉਹਦਾ ਮਰਡਰ ਉਸੇ ਗਲੀ 'ਚ ਰਹਿੰਦੇ ਨਰਿੰਦਰ ਕੁਮਾਰ ਤੇ ਵਿਵ ਕੁਮਾਰ ਉਹਦੇ ਬੇਟਾ ਜਿਹੜਾ, ਉਹਨਾਂ ਨੇ ਕਰ ਦਿੱਤਾ ਹੈ। ਤੇ ਜਿਹੜੀ ਡੈੱਡ ਬੋਡੀ ਆ ਉਹਨਾਂ ਦੇ ਘਰੇ ਹੀ ਪਈ ਹੈ, ਜਿੱਥੇ ਤੁਰੰਤ ਕਾਰਵਾਈ ਕਰਦੇ ਇੰਸਪੈਕਟਰ ਜਸਵੀਰ ਸਿੰਘ ਨੇ ਸਮੇਤ ਫੋਰਸ ਉੱਥੇ ਰਸ਼ ਕੀਤਾ। ਮੌਕੇ ਤੇ ਜਾ ਕੇ ਜਿਹੜਾ ਉਹਦੀ ਮਰਨ ਵਾਲੇ ਵਿੱਕੀ ਦੀ ਮਾਂ ਜੀ ਮਮਤਾ ਰਾਣੀ, ਉਹਦੇ ਬਿਆਨ ਲਿਖ ਕੇ ਤੇ ਤੁਰੰਤ ਕੇਸ ਰਜਿਸਟਰ 233/25 ਅੰਡਰ ਸੈਕਸ਼ਨ 103 BNS ਜਿਹੜਾ ਕੇਸ ਰਜਿਸਟਰ ਕਰਕੇ ਤੇ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਤੇ ਮੌਕੇ ਤੇ ਜਿਹੜੀ ਆ ਕਾਰਵਾਈ ਕਰਦਿਆਂ ਫੋਰੈਂਸਿਕ ਸਾਇੰਸ ਦੀ ਸਹਾਇਤਾ ਦੇ ਨਾਲ ਸਾਰੀ ਡੈੱਡ ਬੋਡੀ ਦੀ ਜਾਂਚ ਕੀਤੀ, ਮੌਕਾ ਮੁਲਾਹਜ਼ਾ ਸਾਰਾ ਕੀਤਾ। ਉਸ ਤੋਂ ਬਾਅਦ ਜਿਹੜਾ ਮੁਕੱਦਮਾ ਦਾ ਜਾਂ ਮੇਨ ਦੋਸ਼ੀ ਸੀਗਾ ਨਰਿੰਦਰ ਕੁਮਾਰ, ਉਹਨੂੰ ਤੁਰੰਤ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰ ਕਰਨ ਤੋਂ ਬਾਅਦ ਉਹਦੀ ਜਦੋਂ ਪੁੱਛਗਿੱਛ ਕੀਤੀ ਗਈ ਤੇ ਇਹ ਪਤਾ ਚੱਲਿਆ ਕਿ ਜਿਹੜਾ ਇਹ ਕਤਲ ਹੈ, ਉਹਦੇ ਨਰਿੰਦਰ ਕੁਮਾਰ, ਉਹਦੇ ਬੇਟੇ ਵਿਵੇਕ ਖੰਨਾ ਤੇ ਉਹਦੀ ਬੇਟੀ ਜਿਹੜੀ ਆ ਗੋਰੀ ਤੇ ਉਹਦੀ ਪਤਨੀ ਪਿਆਨਾ, ਸਾਰਿਆਂ ਨੇ ਰਲ ਕੇ ਤੇਜ਼ਧਾਰ ਹਥਿਆਰ ਜਿਹੜਾ ਕਿਰਪਾਨ ਸੀਗੀ, ਉਹਦੇ ਨਾਲ ਰਲ ਕੇ ਘਰ ਦੇ ਵਿੱਚ ਹੀ ਕੀਤਾ ਤੇ ਡੈੱਡ ਬੋਡੀ ਉਹਨਾਂ ਦੇ ਘਰੇ ਪਈ ਸੀਗੀ। ਤੇ ਜਿਸ ਦੇ ਆਧਾਰ ਤੇ ਉਹ ਅੱਜ ਉਹਦੀ ਜਿਹੜੀ ਪੁੱਤਰੀ ਗੋਰੀ ਆ ਤੇ ਪਤਨੀ ਜਿਹੜੀ ਆ ਪਿਆਨਾ, ਉਹਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤੇ ਇਹਦੇ ਵਿੱਚ ਉਹਦੇ ਲੜਕੇ ਜਿਹੜਾ ਵਿਵੇਕ ਖੰਨਾ, ਉਹਦੀ ਅਜੇ ਅਰੈਸਟ ਬਾਕੀ ਆ, ਜੋ ਘਰੋਂ ਫਰਾਰ ਚੱਲਿਆ ਜਾ ਰਿਹਾ, ਉਹਨੂੰ ਤੁਰੰਤ ਵੀ ਗ੍ਰਿਫਤਾਰ ਕੀਤਾ ਜਾਊਗਾ। ਇਸ ਕਤਲ ਦੇ ਚ ਵਜ੍ਹਾ ਰੰਜਿਸ਼ ਫਿਲਹਾਲ ਜਿਹੜੀ ਉਹ ਧਿਆਨ ਚ ਆਈ ਆ, ਉਹ ਇਹ ਹੈ ਵੀ ਜਿਹੜਾ ਇਹ ਮਰਨ ਵਾਲਾ ਵਿੱਕੀ ਆ, ਇਹਦਾ ਉਹਦੇ ਆਪਣੇ ਇਹਨਾਂ ਦੇ ਘਰ ਦੇ ਵਿੱਚ ਆਉਣ ਜਾਣ ਸੀਗਾ ਤੇ ਜਿਹੜਾ ਨਰਿੰਦਰ ਕੁਮਾਰ ਤੇ ਉਹਦੀ ਫੈਮਿਲੀ ਸੀ, ਉਹਨੂੰ ਇਹ ਸ਼ੱਕ ਸੀਗਾ ਵੀ ਇਹ ਉਹਨਾਂ ਦੀ ਜਿਹੜੀ ਆ ਲੜਕੀ ਗੌਰੀ, ਉਹ ਤੇ ਜਿਹੜੀ ਆ ਉਹ ਮਾੜੀ ਨਿਗਾਹ ਰੱਖਦਾ ਹੈ ਤੇ ਜਿਹਦੇ ਤੇ ਇਹਨਾਂ ਗੁੱਸੇ 'ਚ ਆ ਕੇ ਜਿਹੜਾ ਉਹਦਾ ਤੇਜ਼ ਹਥਿਆਰ ਨਾਲ ਜਿਹੜਾ ਕਤਲ ਕਰ ਦਿੱਤਾ। ਫਿਰ ਵੀ ਅੱਜ ਇਹਦਾ ਰਿਮਾਂਡ ਹਾਸਲ ਕੀਤਾ ਗਿਆ, ਇਹਨੂੰ ਪੂਰੀ ਤਰ੍ਹਾਂ ਪ੍ਰੋਪਰ ਪੁੱਛਗਿੱਛ ਕੀਤੀ ਜਾਊਗੀ ਤੇ ਜਿਹੜੇ ਮੌਤ ਦੇ ਅਸਲ ਕਾਰਨ ਆ, ਉਹਨਾਂ ਦਾ ਪਤਾ ਲਾਇਆ ਜਾਊਗਾ। ਤੇ ਜਿਹੜਾ ਰਹਿੰਦਾ ਦੋਸ਼ੀ ਵਿਵੇਕ ਖੰਨਾ, ਉਹਦੇ ਜੇ ਉਹਦਾ LOC ਜਾਰੀ ਕਰ ਦਿੱਤਾ ਗਿਆ ਤੇ ਉਹਨੂੰ ਵੀ ਜਲਦ ਤੋਂ ਜਲਦ ਜਿਹੜਾ ਮੁਕੱਦਮੇ 'ਚ ਗ੍ਰਿਫਤਾਰ ਕੀਤਾ ਜਾਊਗਾ।